ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਓਨਰ ਆ, ਬਾਈ ਦਲੇਰ ਸਿੰਘ ਦੇ ਘਰੇ ਆਏ ਆ ਦੋਸਤੋ। ਤੇ ਦੋ ਤੁਹਾਨੂੰ ਆਪਾਂ ਮੱਝਾਂ ਝੋਟੀਆਂ ਦਿਖਾ ਦਾਂਗੇ, ਠੀਕ ਆ ਜੀ। ਤੇ ਇੱਕ ਝੋਟੀ ਜਿਹੜੀ ਆ ਦੋਸਤੋ ਬਿਲਕੁਲ ਸੂਈ ਸਵਾਈ ਆ, ਤੇ ਤਸੱਲੀ ਤੁਸੀਂ ਜਿਹੜੀ ਹੈਗੀ ਘਰ ਵਿਜ਼ਿਟ ਕਰਕੇ ਆਪ ਜ਼ਰੂਰ ਇੱਕ ਟਾਈਮ ਦੀ, ਦੋ ਟਾਈਮ ਦੀ ਬੌਲੇ ਦੇ ਵਿੱਚ ਆ, ਕੱਲ੍ਹ ਦੀ ਸੂਈ ਆ।
ਕੱਲ ਦੀ।
ਤੇ ਪੂਰੀ ਗੱਲਬਾਤ ਆਪਾਂ ਪੂਰੀ ਇਨਫੋਰਮੇਸ਼ਨ ਆ ਬਾਈ ਦਲੇਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ 4 ਅਪ੍ਰੈਲ ਨੂੰ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ 12 ਵਜੇ ਦਾ ਹੈਗਾ, ਠੀਕ ਹੈ ਜੀ। 12 ਵਜੇ ਦਾ ਜਿਹੜਾ ਬਿਲਕੁਲ ਕਰੈਕਟ ਸਮਾਂ। ਤੇ ਆਓ ਆਪਣੀ ਘਰ ਵਿਜ਼ਿਟ ਕਰਕੇ ਜਿਹੜੀ ਤੁਸੀਂ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਹੈ ਜੀ। 12 ਵਜੇ ਦਾ ਜਿਹੜਾ ਸਮਾਂ ਹੈਗਾ। ਤੇ ਗੱਲਬਾਤ ਆਪਾਂ ਬਾਈ ਦਲੇਰ ਦੇ ਨਾਲ ਕਰਦੇ ਹਾਂ। ਚਲੋ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਜ਼ਰੂਰ ਸਾਂਝੀ ਕੀਤੀ ਜਾਂਦੀ ਹੈ ਹਰ ਇੱਕ ਵੀਡੀਓ ਦੇ ਵਿੱਚ। ਵੀਡੀਓ ਦੇ ਨਾਲ ਤੁਹਾਡਾ ਤੁਸੀਂ ਐਂਡ ਤੱਕ, ਅਖੀਰ ਤੱਕ ਬਣੇ ਰਹੋ ਤੇ ਹਰ ਪਾਸਿਓਂ ਹਰ ਐਂਗਲ ਤੋਂ ਆਪਾਂ ਤੁਹਾਨੂੰ ਪਸ਼ੂ ਦਿਖਾਉਣ ਦੀ ਕੋਸ਼ਿਸ਼ ਇੱਕ ਜਿਹੜੀ ਆ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਬਾਈ, ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਜਿੰਨੇ ਮੇਰੇ ਭਰਾ ਵੀਡੀਓ ਬੰਦੇ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹੈ?
ਹੋਰ ਭਾਜੀ ਕਾਇਮ?
ਬਸ ਚੜ੍ਹਦੀ ਕਲਾ, ਤੁਸੀਂ ਸੁਣਾਓ ਮਿਹਰ ਆ ਬਾਬਾ ਬੁੱਢਾ ਸਾਹਿਬ ਦੀ।
ਠੀਕ ਹੈ, ਬਹੁਤ ਵਧੀਆ, ਚਲੋ ਸ਼ੁਕਰ ਮਾਲਕ ਦਾ ਜੀ।
ਹਾਂਜੀ,
ਤੇ ਬਾਈ ਦਲੇਰ ਸਿੰਘ ਅੱਜ ਪਸ਼ੂ ਦੋ ਆਪਣੇ ਕੋਲ ਵਿਕਾਊ ਆ?
ਅੱਜ ਦੋ ਆ, ਇੱਕ ਪਹਿਲੇ ਸੂਏ ਆ, ਇੱਕ ਮੰਨ ਲਓ ਦੂਜੇ ਮੰਨ ਲਓ ਤੀਜੇ ਮੰਨ ਲਓ ਝੋਟੀ ਤਿਆਰ ਆ।
ਹਾਂਜੀ, ਤਿਆਰ ਆ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਇਹ ਝੋਟੀ ਪਹਿਲਣ ਜੀ?
ਇਹ ਪਹਿਲਣੇ ਕੱਲ ਦੀ ਸੂਈ ਏ, ਇਹ ਸਵੇਰ ਖਾਲੀ ਕੀਤੀ ਆ, ਸਾਫ਼ ਕਰਤੀ ਸਵੇਰੇ, ਯਾਨੀ ਦੂਜੇ ਡੰਗ ਸਾਫ਼ ਕਰਤੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਤੇ
ਆਪਣੇ ਕੋਲ ਹੀ ਬਾਈ ਦਲੇਰ ਸਿੰਘ ਜੀ ਸੂਈ ਹੈ ਕਿ ਅੱਗੋਂ?
ਨਹੀਂ ਨਹੀਂ, ਕੱਲ ਜਦੋਂ ਸੂਈ ਉਦੋਂ ਹੀ ਆਪਾਂ ਜੋ ਸੁੱਟੀ ਆਪਣੇ ਹੁੰਦਿਆਂ ਸਾਰਾ ਕੁਝ ਕੀਤਾ, ਫੇਰ ਆਪਾਂ ਲਿਆਏ।
ਠੀਕ ਹੈ ਜੀ।
ਹਾਂਜੀ, ਸੌਦਾ ਕੀਤਾ ਪਰਸੋਂ ਦਾ ਕੀਤਾ ਤੇ ਕੱਲ ਲਿਆਏ।
ਸੌਦਾ ਜਦੇ ਕੀਤਾ ਸੀ ਆਪਾਂ, ਕੱਲ੍ਹ ਲਿਆਏ ਆ ਤੇ ਕੱਲ੍ਹ ਦੀ ਸੂਈ ਆ।
ਹਾਂਜੀ ਹਾਂ, ਆਵੇ ਨਾੜੂ ਬੱਚੇ ਦੇ ਨਾਲ ਆ,
ਤੇ ਠੀਕ ਹੈ ਜੀ। ਨੀਚੇ ਜਿਹੜਾ ਦੋਸਤੋ ਬਿਲਕੁਲ ਥੱਲੇ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਮੇਲ ਕਾਫ ਆ, ਠੀਕ ਹੈ ਜੀ।
ਪੂਰਾ ਪਲਿਆ ਵਧੀਆ।
ਤੇ ਨਾੜੂ ਬੱਚੇ ਦੇ ਨਾਲ ਜਿਹੜਾ ਆ ਤੁਸੀਂ ਵੇਖ ਸਕਦੇ ਹੋ, ਪਲਿਆ ਪਲਿਆ ਪੂਰਾ ਐਕਟਿਵ ਜਿਹੜਾ ਬੱਚਾ ਹੈਗਾ, ਮੇਲ ਕਾਫ, ਠੀਕ ਹੈ। ਤੇ ਆਹ ਜਿਹੜੀ ਆ ਝੋਟੀ ਦੀ ਫੇਸ ਕੁਆਲਿਟੀ ਦੇਖ ਲਓ, ਸਿੰਗਾਂ ਦੀ, ਮੂੰਹ ਮੱਥੇ ਦੀ ਬਣਤਰ ਦੇਖ ਸਕਦੇ ਹੋ, ਠੀਕ ਆ। ਤੇ ਬਿਲਕੁਲ ਪਤਲੀ ਜਿਹੀ ਚਮੜੀ ਆ। ਹਵਾਨੇ ਵਾਲੇ ਪਾਸਿਓਂ ਤੁਹਾਨੂੰ ਦਿਖਾ ਦੇਣਾ। ਤੇ ਆਹ ਦੇਖੋ ਜੀ।
ਥਣ ਥੁਣ ਪਹਿਲਾਂ ਦੇ ਕਾਰਨ ਹੀ ਬਹੁਤ ਵਧੀਆ ਲੱਗਾ ਇਹਨੂੰ, ਚਵਾਈ ਬਹੁਤ ਵਧੀਆ ਲੱਗੀ। ਆਪਾਂ ਚਵਾ ਕੇ ਵਿਖਾਉਂਦੇ ਆ ਬਾਅਦ ਚ ਇੱਕ ਖੋਲ ਕੇ ਨਾ
ਠੀਕ ਹੈ, ਕੋਈ ਗੱਲ ਨਹੀਂ, ਜ਼ਰੂਰ ਜੀ। ਤੇ ਖੋਲ ਕੇ ਬਾਈ ਇਹਨੂੰ ਦਿਖਾਈਏ ਗੁਰਲਾਲ। ਆਹ ਵੇਖੋ ਦੋਸਤੋ, ਠੀਕ ਆ, ਝੋਟੀ ਆ ਤੇ ਪਹਿਲਣ ਝੋਟੀ ਸੂਈ ਆ, ਬੱਚਾ ਥੱਲੇ ਮੇਲ ਕਾਫ ਤੁਹਾਨੂੰ ਮੈਂ ਦੱਸ ਦਿੱਤਾ, ਠੀਕ ਆ ਜੀ, ਮੇਲ ਕਾਫ ਆ।
ਸਿੱਧੀ ਲਈ।
ਆਹ ਲੱਤ ਨੂੰ ਥੋੜਾ ਜਿਹਾ ਅੜਕਾਉਂਦੀ ਆ ਬਾਈ, ਕੀ ਗੱਲ ਹੋਊਗੀ?
ਇਹ ਬੇਬਲੂਮਾ ਜਿਹਾ ਸਰਲ ਮਾਰਦੀ ਆ।
ਸਰਨ ਆ ਨਾ
ਹਾਂ, ਬੇਬਲੂਮਾ ਜਿਹਾ
ਹਾਂਜੀ, ਆਹ ਉਰਲੀ ਲੱਤ ਜੇ।
ਔਰਲੀ ਲੱਤ, ਠੀਕ ਆ।
ਮਾਰਦੀ ਆ ਜਦੋਂ ਠੰਡੀ ਤੁਰੀ ਆ ਨਾ।
ਆਹ ਜਦੋਂ ਮੰਨ ਲਓ ਤੁਰਦੀ ਨਾ,
ਸੋ ਦੋਸਤੋ ਬਾਈ ਦਲੇਰ ਸਿੰਘ ਕਹਿੰਦਾ ਵੀ ਜਿਹੜੀ ਨਾ ਬਹਿਣੀ ਵਾਲੇ ਤੋਂ ਜਿਹੜੀ ਹੈਗੀ ਆ ਸਾਈਡ ਮਗਰਲੀ ਲੱਤ, ਇਹ ਥੋੜੀ ਜਿਹੀ ਸਰਨ ਮਾਰਦੀ ਹੈਗੀ ਸਰਨਾ, ਠੀਕ ਹੈ ਜੀ।
ਹਾਂ ਹਾਂ, ਆ ਤੁਰਿਆੜ ਵੀ ਜਾਂਦੀ ਆ, ਮੰਨ ਲਓ ਹੁਣ ਨਵਾਈ ਆ ਤੇ ਉਹਦੇ ਨਾਲ।
ਆ ਠੀਕ ਆ, ਥੋੜੀ ਅੜਕਦੀ ਸੀਗੀ ਤਾਂ ਕਰਕੇ ਜ਼ਿਕਰ ਕੀਤਾ ਮੈਂ, ਜ਼ਰੂਰੀ ਸਮਝਦਾ ਵੀ ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ ਮੇਰਾ ਵੀਰ, ਥੋੜੀ ਜਿਹੀ ਗੱਲ ਆ।
ਆ ਮੁੜ ਕੇ ਕਿਸੇ ਭੈਣ ਭਰਾ ਨੇ ਦੂਰੋਂ ਨੇੜੇ ਆਣ ਕੇ ਆਖਣਾ ਤਾਂ ਆਪਾਂ ਪਹਿਲਾਂ ਦੱਸਣੇ ਆ।
ਬਿਲਕੁਲ ਜੀ,
ਹਾਂ, ਤੁਰਿਆੜ ਜਾਂਦੀ ਆ।
ਆਹ ਉਰਲੀ ਲੱਤ 'ਚ ਮਾਰਦੀ ਹੈ ਬੇਮਲੂਮੀ ਜੀ।
ਬੇਮਲੂਮੀ ਜੀ ਵੀਰਾਂ ਦਾ ਵੀ ਜਿਹੜੀ ਸਰਨ ਆ, ਠੀਕ ਹੈ ਜੀ, ਉਰਲੀ ਲੱਤ 'ਚ ਮਾਰਦੀ ਆ।
ਹਾਂ ਹਾਂ, ਇੱਕ ਜੇ ਮਾੜੀ ਜਿਹੀ ਨਿਕਲ ਵੀ ਜਾਊ, ਕੋਈ ਡਰ ਨਹੀਂ ਇਹਦਾ, ਪਰ ਫਿਰ ਵੀ ਆਪਾਂ ਦੱਸਣਾ ਜ਼ਰੂਰੀ ਆਪਣਾ।
ਤੇ ਠੀਕ ਹੈ ਜੀ।
ਹਾਂਜੀ,
ਆਹ ਝੋਟੀ ਆ ਦੋਸਤੋ, ਠੀਕ ਹੈ ਜੀ, ਪਹਿਲਾਂ ਝੋਟੀ ਸੂਈ ਆ। ਬਾਕੀ ਮੂੰਹ ਮੱਥੇ ਦੀ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਹੋ ਤੇ ਆਹ ਥਣਾਂ ਤੋਂ ਦੇਖ ਲਓ ਜੀ, ਠੀਕ ਆ।
ਚਵਾਈ ਵੀ ਆਪਾਂ ਵਿਖਾ ਸਕਦੇ ਹਾਂ ਜੀ ਉਰਲੀ।
ਹਾਂ ਕੋਈ ਨਹੀਂ ਵੀਰ, ਛੱਡ ਦਿਓ ਬੱਚੇ ਨੂੰ, ਦਿਖਾ ਦਈਏ ਜੀ। ਆਹ ਕਰੋ ਚੈੱਕ ਜੀ, ਠੀਕ ਆ। ਬੱਚਾ ਥੱਲੇ ਛੱਡ ਕੇ ਆ, ਚੌਵਾਂ ਥਣਾਂ ਦੀ ਆਪਾਂ ਜਿਹੜੀ ਦੋਸਤੋ ਨਾਲੇ ਚੈੱਕ ਪਾਸ ਹੋ ਜੂਗੀ, ਤਸੱਲੀ ਹੋ ਜੂਗੀ। ਸੋ ਹੋ ਸਕਦਾ ਕਿਸੇ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ, ਹਰ ਇੱਕ ਚੀਜ਼ ਦੱਸ ਕੇ
ਹੁਣ ਮੰਨ ਲਓ ਕਈ ਵੀਰ ਹੁਣ ਦੂਰੋਂ ਭਰਾ ਨੇੜੇ ਫੋਨ ਲਾਉਂਦੇ ਆ ਤੇ ਉਹਨਾਂ ਨੂੰ ਫਿਰ
ਹੁਣ ਮੰਨ ਲਓ ਜਿਹੜੀਆਂ ਰਾਜਵੀਰ ਜਿਹੜੀ ਪਿਛਲੀ ਵੀਡੀਓ ਪਾਈ, ਉਹ ਉਹਨਾਂ ਵਿਚਾਰਿਆਂ ਨੇ ਹੱਥ ਨਹੀਂ ਲਾਇਆ, ਆਣ ਕੇ ਮੀਂਹ ਵਰਦੇ ਜੋਧਾ ਲੱਦ ਕੇ ਲੈ ਗਏ।
ਜੀ ਫਰਜ਼ ਸਮਝਦਾ ਵੀ ਆਹ ਕੁਛ ਹੈਗਾ ਥੱਲੇ।
ਹਾਂ,
ਝੋਟੀ ਵਾਧੇ ਬੰਦੀ ਇਹ ਵੀ ਚਲੋ ਨਵੀਂ ਝੋਟੀ ਆ ਪਹਿਲਣ, ਤੇ ਜੋ ਵਿੱਚ ਮਾੜੀ ਜਿਹੀ ਗੱਲ ਆ ਵੀ ਤੁਸੀਂ ਇੱਥੇ ਆਣ ਕੇ ਦੇਖਣੀ ਆ।
ਇੱਕ ਝੂਠ ਬਦਲੇ ਮੁੜ ਕੇ 10 ਸੱਚ ਲਗਾਉਣੇ ਪੈਂਦੇ ਆ।
ਬਿਲਕੁਲ ਜੀ,
ਹਾਂ, ਉਹ ਕੰਮ ਆਪਾਂ ਝੂਠ ਵਾਲਾ ਕਰਨਾ ਹੀ ਨਹੀਂਗਾ।
ਬਿਲਕੁਲ
ਦੁੱਧ ਝੋਟੀ ਪਹਿਲੇ ਸੂਏ 10 ਤੋਂ ਬਾਹਰ ਹੀ ਚੱਲੂਗੀ।
ਠੀਕ ਹੈ ਜੀ,
ਸੀਲ ਸਲੱਗ ਬੜੀ ਆ।
ਹੁਣ ਬੌਲਾ 6-7 ਲੀਟਰ ਹੈਗਾ ਦੋਨੇ ਪਤਾ।
ਕੋਈ ਕਈ ਵੇਖੋ ਪਹਿਲਣਾ ਬੱਚਾ ਲਾਗੇ ਨਹੀਂ ਆਉਂਦੀਆਂ, ਲੱਤ ਛੜੀ ਕੋਈ ਵੰਗਾ ਨਹੀਂ ਕੋਈ, ਵੇਖ ਲਓ ਇਦਾਂ ਹੀ ਡੱਕ ਕੇ ਚੋ ਲੈਣੀ ਆ। ਸਵੇਰ 6 ਵਜੇ ਚਵਾਈ ਕੀਤੀ ਤਾਂ ਹੁਣ ਫੇਰ ਬਹਿ ਗਏ ਥੱਲੇ ਆਪਾਂ।
ਬਿਲਕੁਲ ਜੀ, ਬਿਲਕੁਲ। ਬਹਿ ਗਏ ਜੀ
ਹੁਣ 12 ਸਵਾ 12 ਦਾ ਟਾਈਮ ਹੋਇਆ,
ਜੀ।
ਸੀਲ ਸਲੱਗ ਬਹੁਤ ਜ਼ਿਆਦਾ ਝੋਟੀ।
ਫੇਰ ਤੋੜ ਕੇ ਵਿਖਾ ਦਾਂਗੇ।
ਬੰਨ ਪਏ
ਆਹ ਬੰਨ ਦਿਓ ਜੀ ਬੱਚੇ ਨੂੰ। ਹਾਂ
ਪੂਰੀ ਤੋੜ ਦਿੰਦੇ ਮੜੀ ਨੂੰ ਐ ਨੂੰ ਨਾ ਕਰ ਲਓ, ਕੋਈ ਨਹੀਂ ਚੰਗੀਆਂ ਐ ਨਾ ਵੇਖੀ
ਠੀਕ ਹੈ ਜੀ, ਇੱਕ ਸਾਰ ਪਸਮਾ ਜਿਹੜਾ ਦੋਸਤੋ ਬਿਲਕੁਲ ਬੱਚੇ ਨੂੰ ਬੰਨਤਾ ਤੇ ਆਹ ਥਣ ਜਿਹੜੇ ਤੁਸੀਂ ਆਹ ਵੇਖ ਸਕਦੇ ਹੋ,
ਥਣ ਥੁਣ ਬਹੁਤ ਵਧੀਆ ਬਣਾਉਂਦੀ ਹੈ ਦੇਖੋ,
ਠੀਕ ਹੈ ਜੀ।
ਇੱਕੋ ਜਿਹੇ ਥਣ ਜੀ।
ਬਹਿਣੀ ਵਾਲੇ ਪਾਸੇ ਤੋਂ ਆਹ ਬੈਕ ਸਾਈਡ ਤੋਂ ਦੇਖ ਸਕਦੇ ਹੋ, ਠੀਕ ਹੈ ਜੀ।
ਗਾੜ ਲਿਆ ਜੀ, ਵੱਖ ਵਿਖਾ ਦੇ, ਕੱਲੀ ਕੱਲੀ ਚਵਾਈ ਵਿਖਾ ਦੇ।
ਆ ਵੇਖ ਲਓ ਜੀ,
ਚਲੋ ਜੀ,
ਕੋਈ ਨਹੀਂ ਆਉਣਾ।
ਪੋਲੀ ਬਹੁਤ ਜ਼ਿਆਦੀ ਹੈ।
ਚਵਾਈ ਬੜੀ ਲੱਗੀ ਪਹਿਲੇ ਸੂਏ ਝੋਟੀ ਨੂੰ, ਕੋਈ ਭੂਰ ਛੱਟਾ ਨਹੀਂ ਹੈਗਾ।
ਬਿਲਕੁਲ ਜੀ।
ਸਾਰੀ ਝੋਲੀ ਇਹਦੇ ਵਿੱਚ।
ਕੋਈ ਗੱਲ ਨਹੀਂ, ਚੈੱਕ ਕਰਾ ਦਿਓ ਜੀ ਬਸ।
ਕੋਈ ਗੱਲ
ਸੁਬਾਹ ਚੋਈ ਆ ਤੁਸੀਂ ਬੌਲੇ ਦੇ ਵਿੱਚ, ਆਪਾਂ ਮਗਰਲੇ ਥਣਾਂ ਦੀ ਕਰਾ ਦਿਓ ਚੈੱਕ।
ਹਾਂ,
ਆਹ ਪੋਲੀ ਬੜੀ ਆਪੇ ਦੁੱਧ ਵਗ ਜਾਂਦਾ।
ਆਹ ਦੇਖੋ ਜੀ, ਠੀਕ ਆ ਜੀ। ਧਾਰ ਧੂਰ ਜਿਹੜੀ ਆ ਬਿਲਕੁਲ ਪੋਲੀ ਆ, ਚੰਗਾ ਸੋਹਣਾ ਭਰਾ ਹੈ ਤੇ
ਲੱਤ ਨਹੀਂ ਪੁੱਟਦੀ ਕਿਤੇ।
ਦਵਾਈ ਦੇ ਤਾਂ ਹੱਕ 'ਚ ਮੋਟਰ ਹੀ ਆ ਤੇ ਦੋ ਦੀ ਕਹਿ ਲਓ ਭਾਵੇਂ ਤਿੰਨ ਦੀ ਕਹਿ ਲਓ,
ਹਾਂਜੀ
ਵੇਖੋ, ਆਪੇ ਦੁੱਧ ਹੋਈ ਜਾਂਦਾ।
ਬਿਲਕੁਲ ਜੀ।
ਕੱਲੇ ਕੱਲੇ ਦੀ ਮਾਰ ਆਵੇ।
ਕੱਲੇ ਕੱਲੇ ਥਣ ਦੀ ਧਾਰ ਮਰਾ ਕੇ ਖਾ ਦਿੰਦੇ ਆਪਾਂ।
ਅਗਲੇ ਥਣਾਂ ਦੀ ਜਿਹੜੀ ਆ ਦੋਸਤੋ ਆ ਵੇਖ ਸਕਦੇ ਹੋ ਤੁਸੀਂ, ਕੱਲੇ ਕੱਲੇ ਥਣ ਦੀ ਧਾਰ ਮਾਰ ਕੇ ਦਿਖਾ ਦਿੰਦੇ ਆ। ਵੇਖੋ ਆ ਮਗਰਲਿਆਂ ਦੀ ਵੀ ਕਰੋ ਚੈੱਕ।
ਜਿੱਡਾ ਥਣ ਝੋਟੀ ਨੇ ਪੁੱਟਿਆ, ਐਡੀਆਂ ਪਹਿਲਾਂ ਉਹ ਨਹੀਂ ਪੁੱਟਦੀਆਂ, ਨਿੱਕੇ ਨਿੱਕੇ ਥਣ ਹੁੰਦੇ ਵੇਖੇ ਦੀਆਂ।
ਬਿਲਕੁਲ ਆ ਮੁੱਠੀ ਵਾਲਾ ਥਣ ਆ ਦੋਸਤੋ, ਬਿਲਕੁਲ ਜਿਹੜੀ ਸੈਟੀਸਫਾਈ ਹੋ ਗਏ ਹੋਵੋਗੇ ਤੁਸੀਂ ਵੀ ਚੰਗੀ ਤਰ੍ਹਾਂ ਵੇਖ ਲਈ ਆ।
ਵੇਖੋ,
ਠੀਕ ਆ ਜੀ, ਠੀਕ ਆ ਜੀ,
ਠੀਕ ਆ, ਬਹੁਤ ਸੀਸ ਲੱਗਦੀ।
ਠੀਕ ਆ।
ਫੇਰ
ਅੱਛਾ ਕੋਈ ਗੱਲ ਨਹੀਂ ਭਾਜੀ। ਦਲੇਰ ਸਿੰਘ ਜੀ, ਕਿੰਨੀ ਕੁ ਡਿਮਾਂਡ ਆ ਝੋਟੀ ਦਾ ਲੈ ਦੇਗੇ
ਡਿਮਾਂਡ ਵੇਖੋ, ਮੰਨ ਲਓ ਝੋਟੀ ਨਵੀਂ ਆ, ਪਹਿਲੇ ਸੂਏ ਆ, ਅਜੇ ਦੰਦਾਂ ਜੀ ਆ ਝੋਟੀ ਕੂਲੀ ਬਿਲਕੁਲ।
ਜੀ? ਬਿਲਕੁਲ
ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਇਹਦਾ 70,000 ਆ ਤੇ ਆਪਾਂ 65,000 ਦੀ ਹਾਂ ਨਾ ਦੇ ਦਿਆਂਗੇ।
ਹਾਂਜੀ, 65,000 ਦੇ।
ਹਾਂ, 65,000 ਦੇ ਵਿੱਚੋਂ 200 ਰੁਪਏ ਛੋਟ ਕਰ ਦਿਆਂਗੇ।
ਠੀਕ ਹੈ ਜੀ, ਜ਼ਰੂਰ।
ਹਾਂਜੀ ਹਾਂ,
65,000 ਦੀ ਜਿਹੜੀ ਆ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਪਹਿਲਣ ਝੋਟੀ ਆ, 70,000 ਡਿਮਾਂਡ ਆ, 65,000 ਦੀ ਲੈ ਦੇ ਆ। ਠੀਕ ਆ।
ਆਹ ਥਾਂ ਥਾਂ
ਹਾਂ, ਆ ਮਾੜਾ ਕਰਕੇ ਦਿਖਾ ਦਿਓ ਇੱਧਰ ਨੂੰ ਜੀ। ਆਹ ਦੇਖੋ।
ਬਹਾਨਾ ਬਹੂਨਾ ਬਹੁਤ ਪੱਧਰਿਆ, ਇਹ ਟਾਈਮ ਬਹੁਤ ਪਿਆ ਚਵਾਈ 'ਚ।
ਹਾਂ
ਇਹ ਦੋ ਵਾਰ ਚੋਈ ਗਈ ਹਿਸਾਬ ਨਾਲ, ਪਹਿਲਾਂ 6 ਚਵਾਈ ਕੀਤੀ ਤੇ ਹੁਣ ਫਿਰ ਉਹ ਤੁਹਾਡੇ ਨਾਲ ਕਨੈਕਟ ਹੋ ਗਿਆ ਫੋਨ ਤੇ ਮੁੰਡੇ ਦਾ, ਤੇ ਮੈਂ ਕਿਹਾ ਚੱਲ ਕੋਈ ਨਹੀਂ ਸੱਦਦਾ।
12 ਵਜੇ ਕਰਤੀ ਫਿਰ।
ਉਹਦਾ ਡੰਗਰ ਇੱਕ ਮੱਝ ਬਾਹਰ ਲਈ ਆ ਢੇਲੀ ਚੰਗੀ ਤੇ ਲਿਆਉਣੀ ਹੈ ਜੀ, ਤੇ ਅਸੀਂ ਆ ਵੀ ਚੱਲ ਤੁਸੀਂ ਆਏ ਜੇ ਹੁਣ ਇਹਨਾਂ ਦੋ ਦੀ ਬਣਾ ਲੈਂਦੇ ਹਾਂ।
ਚਲੋ ਕੋਈ ਗੱਲ ਨਹੀਂ। ਹਾਂਜੀ ਠੀਕ ਹੈ ਜੀ। ਚਲੋ ਕੋਈ ਨਹੀਂ ਜੀ, ਪਸ਼ੂ ਹੋਰ ਵੀ ਆਉਂਦੇ ਰਹਿਣੇ ਆ ਤੇ ਉਹ ਭੈਣ ਭਰਾਵਾਂ ਨੇ ਵੀਰਾਂ ਨੇ ਹੋਰ ਵੀ ਸੰਪਰਕ ਬਣਾ ਕੇ ਰੱਖਣਗੇ ਵੀ ਹੋਰ ਨਵਾਂ ਆ ਗਿਆ ਤੁਸੀਂ ਉਹ ਵੀ ਜਿਹੜੀ ਦਿਖਾ ਸਕਦੇ ਹੋ ਉਹਨਾਂ ਨੂੰ।
ਹਾਂ ਹਾਂ, ਹਾਂਜੀ ਹਾਂਜੀ, ਠੀਕ ਹੈ। ਇਹ ਇਹਨੂੰ ਕਹਿ ਲਓ ਭਾਵੇਂ ਦੂਜੇ ਸੂਏ ਕਹਿ ਲਓ ਭਾਵੇਂ ਤੀਜੇ ਸੂਏ ਕਹਿ ਲਓ, ਘਰ ਵਾਲੇ ਨੂੰ ਦੂਜੇ ਹੀ ਕਹਿੰਦੇ ਸੀ।
ਹਾਂਜੀ
ਤੇ ਅਸੀਂ ਮੰਨ ਲਓ ਪਤਾ ਕੀ ਅਗਲਾ ਆਖ ਦਿੰਦਾ ਯਾਰ ਤੁਸੀਂ ਤੀਜੇ ਆ ਤੇ ਦੂਜੇ ਕਹੀ, ਅਸੀਂ ਕਹੇ ਇਹੋ ਗੱਲ ਹੀ ਕਹਿੰਦੇ ਵੀ ਤੁਸੀਂ ਮੰਨ ਲਓ ਦੂਜੇ ਮੰਨ ਲਓ ਤੀਜੇ ਮੰਨ ਲਓ, ਤੁਹਾਡੇ ਸਾਹਮਣੇ ਆ।
ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਆਹ ਵੇਖ ਲਓ।
ਹਾਂ, ਬਾਕੀ 2-4 ਦਿਨ ਇਹਦੇ ਸੂਣ ਚ ਰਹਿੰਦੇ ਆ, ਬਹੁਤ ਜ਼ਿਆਦਾ ਵਧੀਆ ਚਵਾਈ ਆਈ ਇਹਦੀ ਤੇ ਪੰਜ।
ਠੀਕ ਆ,
ਥਾਂ
ਠੀਕ ਹੈ ਜੀ,
ਹਾਂ,
ਥਾਂ ਬਹੁਤ ਵਧੀਆ ਬਣਿਆ।
ਠੀਕ ਹੈ ਜੀ। ਤੇ ਸੂਆ ਜਿਹੜਾ ਦੋਸਤੋ ਬੇਸ਼ੱਕ ਅੱਗੋਂ ਦੂਜਾ ਤੁਸੀਂ ਮੰਨ ਕੇ ਲੈ ਜਾਓ ਚਾਹੇ ਤੀਜਾ ਮੰਨ ਕੇ ਲੈ ਜਾਓ, ਕਿਉਂਕਿ ਸਮਝ ਆ ਜਿਹੜੀ ਹਰ ਇੱਕ ਵੀਰ ਦੀ ਆਪੋ ਆਪਣੀ ਆ।
ਦੂਜਾ ਕਹਿ ਲਓ, ਦੂਜਾ ਕਹਿ ਲਓ, ਤੀਜਾ ਕਹਿ ਲਓ, ਤੁਹਾਡੇ ਸਾਹਮਣੇ ਹੀ ਆ।
ਤੇ ਆਹ ਜਿਹੜੀ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ, ਕਿਉਂਕਿ ਕਿਸੇ ਪਾਸੇ ਪਸ਼ੂ ਹੋ ਸਕਦਾ ਵੀ ਦਿਖਾਉਣੋਂ ਨਾ ਰਹਿ ਜੇ, ਵੀ ਜੱਜਮੈਂਟ ਜਿਹੜੀ ਫਿਰ ਕਰਨੀ ਔਖੀ ਹੋ ਜਾਂਦੀ ਆ।
ਬਹੁਤ ਚੰਗੀ ਜਾਂਦੇ ਇਹ ਤੂੰ ਸ਼ਾਹ ਹੈ
ਆਹ ਕਰੋ ਜੀ ਚੈੱਕ।
ਇੱਥੇ ਪੰਜ ਜਾ।
ਠੀਕ ਹੈ ਜੀ। ਤੇ ਦਿਨ ਭਾਜੀ ਲੈ ਜਾਓ 5-4 ਅਜੇ।
ਆ 4-5 ਦਿਨ ਰਹਿੰਦੇ, ਵੈਸੇ ਹੀ ਰਹਿਣ ਡੇ 4 ਦਿਨ ਉਹਨਾਂ ਦੇ ਆਖਣ ਚ ਹੀ ਰਹਿਣ ਡੇ ਆ।
ਠੀਕ ਹੈ ਜੀ।
ਹਾਂ, ਆ ਗਿਆ।
ਤੇ ਗੁਰਲਾਲ ਵੀਰੇ ਤੋਰੀਏ ਵੀ ਦਿਖਾਓ, ਖੋਲੋ ਜੀ।
ਰਾਜੀ ਇੱਕ ਦੋ ਦਿਨ ਉੱਤੇ ਵੀ ਜਾ ਸਕਦੀ ਆ।
ਆਹ ਕੋਈ ਨਹੀਂ, ਪਸ਼ੂ ਦਾ ਜੇ ਬੰਨਾ ਬੁੰਨਾ ਪਸ਼ੂ ਨੇ ਪੂਰਾ ਹਜੇ ਵੇਖੋ।
ਵੱਡੇ ਕੱਦ ਵਜਨ ਚ ਆ ਮੱਝ ਵੀ, ਵੱਡੀਆਂ ਮੱਝਾਂ ਚ ਆਉਂਦੀ ਹੈ।
ਹਾਂ ਹਾਂ, ਕੱਦ ਕਾਠੀ ਵੱਡਾ ਆ, ਬਿਲਕੁਲ ਪਤਲੀ ਚਮੜੀ ਆ।
ਹਾਂਜੀ, ਪੂਰਾ ਵੱਡਾ ਕੱਦ ਵਜਨ ਆ।
ਠੀਕ ਹੈ ਜੀ। ਤੇ ਬਿਲਕੁਲ ਪਤਲੀ ਜੀ ਚਮੜੀ ਆ ਦੋਸਤੋ। ਠੀਕ ਹੈ, ਕੱਦ ਕਾਠ ਜਿਹੜਾ ਉੱਚਾ ਹੈਗਾ ਮੱਝ ਦਾ। ਤੇ ਥਣ ਲੇਵਾ ਜਿਹੜਾ ਬਿਲਕੁਲ ਸਾਫ਼ ਆ, ਪੱਧਰ ਥਣ ਲੇਵੇ ਦੀ ਆ। ਆਹ ਦੇਖੋ,
ਦੀ ਸੀੜ ਹੈ, ਕੋਈ ਚੱਕਰ ਨਹੀਂ ਮੱਝ ਵੀ।
ਹਾਂਜੀ, ਤੇ ਭਾਜੀ ਕਿੰਨਾ ਕੁ ਇਹਦਾ ਫਿਰ ਡਿਮਾਂਡ ਕਿੰਨੀ ਕੁ?
ਇਹਦੀ ਡਿਮਾਂਡ ਵੀ ਨੇੜੇ ਹੀ ਕਰਾਂਗੇ ਆਪਾਂ, ਕਿਉਂ ਆਪਾਂ ਗਲਤ ਮੁੱਲ ਕਰਨਾ ਹੀ ਨਹੀਂਗਾ। ਤੁਹਾਨੂੰ ਅੱਗੇ ਦੱਸਿਆ ਵੀ ਹਰ ਇੱਕ ਅੱਡੇ ਨਾਲ ਆਪਾਂ ਕੋਈ 2000 4 5 ਥੱਲੇ ਰੱਖ ਕੇ ਡੰਗਰ ਦੇਣਾ।
ਬਿਲਕੁਲ
ਇਹਦਾ ਮੁੱਲ ਹੈਗਾ ਜੀ 75,000 ਰੁਪਈਆ।
ਜੀ।
ਇਹਦੀ 71,000 ਚੋਂ 500 ਰੁਪਈਆ ਛੋਟ ਕਰਾਂਗੇ ਆਪਾਂ।
71 ਦੇ ਵਿੱਚੋਂ।
ਹਾਂ, ਸਿੱਧਾ ਹੀ 4500 ਰੁਪਈਆ ਮੰਨ ਲਓ ਛੋਟ।
ਠੀਕ ਹੈ ਜੀ। ਲਓ ਵੀ ਦੋਸਤੋ, 75,000 ਤਾਂ ਡਿਮਾਂਡ ਆ, ਠੀਕ ਆ, ਤੇ ਵਿੱਚੋਂ ਸਿੱਧਾ ਜਿਹੜਾ 4,500 ਲੈਸ ਆ, 71 71,500 ਦੀ ਜਿਹੜੀ ਆ ਦੋਸਤੋ ਇਹ ਮੱਝ ਹੋਵੇਗੀ, ਠੀਕ ਆ।
ਨਾ 70,500 ਦੀ।
70,500 ਦੀ।
ਹਾਂ, 500 ਛੋਟ ਕਰਾਂਗੇ ਨਾ 71 ਚੋਂ।
ਅੱਛਾ ਜੀ, 71 ਦੇ ਵਿੱਚੋਂ ਆ ਜੀ।
ਹਾਂਜੀ ਹਾਂਜੀ।
71,000 ਦੇ ਵਿੱਚੋਂ ਜਿਹੜਾ ਦੋਸਤੋ 500 ਰੁਪਈਆ ਮਾਨਤਾਨ ਹੈਗਾ, ਠੀਕ ਹੈ ਜੀ।
ਬਹੁਤ ਜ਼ਿਆਦੀਆਂ ਢਿੱਲਾਂ ਢੁੱਲਾਂ ਜਿੰਨੀਆਂ ਸਭ ਕੱਢੂਗੀ।
ਇਹ ਦਿਨ 5-6 ਮਹੀਨੇ ਲੈ ਜਾਣੀ ਆ।
ਬਿਲਕੁਲ,
ਸਾਨੂੰ ਬਹੁਤ ਵਧੀਆ ਲੱਗਾ ਨੂੰ ਵਿਰਲਾ ਜਿੰਨਾ ਲੱਗਾ ਕਰਦੀ ਗੱਲ ਕਰਨ ਲੱਗੇ।
ਕੋਈ ਗੱਲ ਨਹੀਂ, ਠੀਕ ਆ। ਮੱਝ ਖਰੀ ਆ ਦੋਸਤੋ, ਬਾਕੀ ਤਿੱਪਣ ਤੁੱਪਣ ਭਾਜੀ ਵਧੀਆ ਸੀ।
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਕੋਈ ਗੱਲ ਨਹੀਂ, ਜੇ ਕਿਸੇ ਵੀਰ ਭਰਾ ਨੇ ਜੇ ਨਾ ਪਹਿਲੀ ਗੱਲ ਤੇ ਆਣ ਕੇ ਤਿੱਪ ਲਵੇ, ਜੇ ਨਹੀਂ ਆ ਸਕਦਾ ਤੇ ਆਪਣੀ ਤਪਾਈ ਦੀ ਗਰੰਟੀ ਹੋਊਗੀ।
ਹਾਂਜੀ,
ਹਾਂ, ਜਾ ਕੇ ਤਿੱਪ ਕੇ ਦੱਸ ਸਕਦਾ ਵੀ ਠੀਕ ਹੈ।
ਠੀਕ, ਆਨਲਾਈਨ ਵੀ।
ਇਹ ਥੋੜਾ ਵੀ ਏਡੀ ਦੂਰ ਅਗਲੇ ਖਰਚਾ ਪੁੱਟ ਕੇ ਪੈਸੇ ਪਾ ਦੇਣੇ ਆ, ਉਹਨੂੰ ਖੱਜਲ ਖਰਾਬੀ ਨਾ ਹੋਊਗੀ, ਕੋਈ ਨੁਕਸਾਨ ਨਾ ਹੋਊਗਾ।
ਚਲੋ ਇਹ ਵੀ ਜੀ। ਬਿਲਕੁਲ।
ਹਾਂ,
ਲਓ ਵੀ ਦੋਸਤੋ, ਸਿੱਧੀਆਂ ਜਿਹੀਆਂ ਗੱਲਾਂ ਨੇ, ਖਰੀਆਂ ਜਿਹੀਆਂ ਗੱਲਾਂ ਨੇ, ਜੋ ਚੀਜ਼ ਹੈਗੀ ਆ, ਜੋ ਰਿਐਲਿਟੀ ਆ, ਉਹ ਦੱਸ ਕੇ ਚੀਜ਼ ਦੇਣੀ ਆ। ਤੇ ਦੱਸੀ ਹੋਈ ਚੀਜ਼ ਦੇ ਵਿੱਚ ਜਿਹੜਾ ਦੋਸਤੋ ਕੋਈ ਤਰ੍ਹਾਂ ਦਾ ਫਰਕ ਨਹੀਂ ਨਿਕਲਦਾ ਹੁੰਦਾ ਵੀ ਜੋ ਦੱਸਤਾ ਉਹੀ ਪਸ਼ੂ ਦੇ ਵਿੱਚੋਂ।
ਹੁਣ ਮੰਨ ਲਓ ਗੱਭਣ ਮੱਝ ਆਪਾਂ ਵੇਚੀ ਆ, ਉਹਨੇ ਉਹਨਾਂ ਦੇ ਘਰੇ ਆਪਾਂ ਪਹਾੜੇ ਦੇ ਚੋਈ, ਉਹਨਾਂ ਕੱਟੀ ਲਾਈ ਸੀ, ਤੁਹਾਨੂੰ ਦੱਸਿਆ ਸੀ।
ਹਾਂਜੀ ਹਾਂਜੀ।
ਉਹ ਮੰਨ ਲਓ ਆਪਣੇ ਕੋਲ ਆਣ ਕੇ ਦੋਵੇਂ ਟਾਈਮ ਉਹਨੇ ਟੀਕਾ ਲਿਆ ਤੇ ਆਪਾਂ ਟੀਕਾ ਹੀ ਦੱਸਿਆ।
ਹੂੰ ਹੂੰ ਹੂੰ
ਉਹ ਵੀਰ ਇੱਥੇ ਤਰਨਤਾਰਨ ਦੇ ਏਰੀਏ ਦਾ ਹੀ, ਉਹ ਲੈ ਕੇ ਗਿਆ ਤੇ ਉਹਨੂੰ ਦੱਸਿਆ ਵੀਰ ਚੋਣੀ ਚੋਲਾ ਨਹੀਂ ਚੋਣੀ ਤੇਰੀ ਖੁਸ਼ੀ।
ਜੀ।
ਉਹ ਚੋ ਕੇ ਦੋਵੇਂ ਟਾਈਮਾਂ ਦਾ ਵੀ ਹੁਣ ਇੱਕ ਟਾਈਮ ਟੀਕਾ ਛੱਡ ਗਈ, ਇੱਕ ਟਾਈਮ ਲੈਣ ਡਈ।
ਲੈਣ ਡਈ ਆ। ਉਹ ਵੀ ਹੌਲੀ ਹੌਲੀ ਉਹ ਵੀ ਛੱਡ ਸਕਦੀ ਹੈ।
ਹਾਂ, ਤੇ ਉਹਦਾ ਦਿਲ ਲੱਗ ਗਿਆ, 2-4 ਦਿਨ ਉਹਨੇ ਉਹ ਵੀ ਛੱਡ ਦੇਣਾ।
ਛੱਡ ਦੇਣਾ
ਹਾਂ, ਬਾਕੀ ਚਲੋ ਭਲਾ ਭੁਲਾ ਜਿਹਾ ਝੋਟੀ ਬਿਲਕੁਲ ਅਜੇ ਬੌਲਾ ਹੀ ਆ, ਅਕੇਲੀ ਚੋਏ ਆ ਦੋ ਡੰਗ ਤੇ ਝੋਟੀ ਬਹੁਤ ਚਵਾਈ 'ਚ ਸਾਫ਼ ਹੈ, ਤਾਂ ਵੇਖ ਹੀ ਲਈ ਚਵਾਈ।
ਜੀ। ਬਿਲਕੁਲ
ਹਾਂ, ਬਾਕੀ ਇੰਨਾ ਭਾਅ ਹੁਣ ਲੱਭਦਾ ਨਹੀਂ ਜਿਹੜੇ ਦਿਨ ਜਾਣ ਡਏ ਆ। ਹੁਣ ਪੈਰੋਂ ਪੈਰ ਜਿਹੜੀ ਰੁੱਤ ਆਉਣ ਡਈ ਆ, ਪੈਰੋਂ ਪੈਰ ਡੰਗਰ ਮਹਿੰਗੇ ਹੁੰਦੇ ਜਾਂਦੇ।
ਬਿਲਕੁਲ। ਗਰਮੀ ਆ ਗਈ, ਨਾਲੇ ਭਾਜੀ ਅੱਗੇ ਦੁੱਧ ਦੀ ਵੀ ਤੇਜ਼ੀ ਆ।
ਹਾਂ, ਹੁਣ ਤੁਸੀਂ ਹਿਸਾਬ ਲਾ ਲਓ ਵੀ ਇਸੇ ਖੁਰਲੀ ਦੇ ਆਪਾਂ ਹੁਣ ਵੈਸੇ ਇੱਕ ਗਾਂ ਸੀ ਉਹ ਵੇਚੀ ਆ ਤੇ ਇੱਕ ਮੈਂ ਹੁਣ ਢੇਰੀ ਬਾਹਰੋਂ ਲਈ ਆ।
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ 70,000 65,000 ਦੀ ਲੈ ਦੇ ਆ, ਠੀਕ ਆ ਜੀ, ਝੋਟੀ ਉਹ ਪਹਿਲਣ ਝੋਟੀ ਸੂਈ ਆ। ਆਹ ਤੁਹਾਨੂੰ ਵਿਖਾਤੀ ਆ ਤੀਜੇ ਸੂਏ, ਤੁਸੀਂ ਸਮਝ ਸਕਦੇ ਹੋ ਦੂਜੇ ਸੂਏ ਮੰਨ ਲਿਓ। ਤੇ 71,000 ਦੇ ਵਿੱਚੋਂ 500 ਲੈਸ ਹੈਗੀ ਆ, 70.5 ਦੀ ਜਿਹੜੀ ਆ ਦੋਸਤੋ ਇਹ ਮੱਝ ਦਿੱਤੀ ਜਾਊਗੀ। ਤੇ ਹੋਰ ਬਾਈ ਦਲੇਰ ਸਿੰਘ ਜੀ, ਇਸ ਤੋਂ ਇਲਾਵਾ ਤੇ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਬਸ ਚੜ੍ਹਦੀ ਕਲਾ। ਨੰਬਰ ਹੈਗਾ 97792 49006।
ਹਾਂਜੀ, ਠੀਕ ਹੈ ਜੀ,
ਪਿੰਡ ਹੈਗਾ ਡੱਲ, ਨਾਮ ਹੈਗਾ ਦਲੇਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਇਹ ਸਨ ਬਾਈ ਦਲੇਰ ਸਿੰਘ, ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਡੱਲ ਕਰਨੀ ਹੈਗੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋ ਪਸ਼ੂ ਦਿਖਾਏ ਆ, ਚੰਗੇ ਲੱਗਣਗੇ ਘਰ ਵਿਜ਼ਿਟ ਕਰਕੇ ਆ ਤਸੱਲੀ ਆਪਣੀ ਨਰਕ ਪਰਖ ਆਪ ਵੀ ਜ਼ਰੂਰ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਇਹ ਵੀਡੀਓ ਅੱਜ ਹੀ ਸ਼ੇਅਰ ਕਰੋਗੇ?
ਹਾਂਜੀ।
ਠੀਕ ਹੈ, ਸ਼ਾਮਾਂ ਨੂੰ।